ਲਓ ਜੀ ਬਾਈ ਜੀ, ਖੜਿਆਂਗੇ ਲੌਂਗੋਵਾਲ ਬੱਕਰਾ ਮੰਡੀ ਦੇ ਵਿੱਚ ਤੇ ਰਾਜੂ ਬਾਈ ਆਪਣੇ ਕੋਲ ਹੈਗਾ। ਤੇ ਬਾਈ ਇਕੱਠ ਦੇਖ ਲਓ ਪਹਿਲਾਂ ਆਸੇ ਪਾਸੇ ਕਿੰਨਾ ਹੋਇਆ ਨਾ, ਤੇ ਕਾਰਨ ਕੀ ਹੈਗਾ, ਸਾਰੀ ਗੱਲਬਾਤ ਆਪਾਂ ਰਾਜੂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਰਾਜੂ ਬਾਈ, ਦੱਸੋ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ ਜੀ।
ਤੇ ਜਿਹੜੇ ਦੂਰੋਂ ਨੇੜਿਓਂ ਮੇਰੇ ਬਾਈ ਆਏ ਨੇ ਅੱਜ ਸਾਡੇ ਕੇ ਲੌਂਗੋਵਾਲ ਮਹਾਨ ਮੰਡੀ ਦੇ ਵਿੱਚ, ਜੋ ਕਿ ਜਗਦੀਪ ਰੰਧਾਵਾ ਜੀ ਦੀ ਮੰਡੀ ਲੱਗਦੀ ਹੈ, ਸਾਡੇ ਵਿਕਰਮਜੀਤ ਜੀ ਪ੍ਰਧਾਨ ਦੀ, ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦੀ ਹਾਂ।
ਹਾਂਜੀ ਹਾਂਜੀ,
ਇਸੇ ਮੰਡੀ ਚੋਂ ਜੋ ਕਿ ਰੱਬ ਨੇ ਮੈਨੂੰ ਕਲਾਕਾਰੀ ਬਖਸ਼ੀ, ਸਿੱਖਿਆ ਬਖਸ਼ੀ, ਜੋ ਵੀ ਮਰਜ਼ੀ ਮਾਲਕ ਨੇ, ਧਰਤੀ ਮਾਤਾ ਨੇ ਬਖਸ਼ੀ, ਤੇ ਮੰਡੀਆਂ 'ਚ ਲੈ ਕੇ ਮੈਨੂੰ ਇਸੇ ਮੰਡੀ ਤੋਂ ਤੋਰਨ ਵਾਲਾ ਅੱਜ ਆਹ ਸ਼ਖਸ ਖੜਾ ਹੈ, TARSEM ਸਿੰਘ ਧੂਰੀ ਵਾਲਾ, ਜਿਹੜਾ ਕਿ ਤੁਹਾਡਾ ਵੀਰ ਛੋਟਾ ਬਾਈ ਰਾਜੂ ਮੰਡੀਆਂ ਦੇ ਵਿੱਚ ਫਿਰਦਾ ਹੈ।
ਧੰਨਵਾਦ ਧੰਨਵਾਦ
ਮਾੜਾ ਕਰਦਾ, ਚੰਗਾ ਕਰਦਾ, ਉਹ ਪ੍ਰਮਾਤਮਾ ਨੂੰ ਪਤਾ ਹੈ, ਮੈਨੂੰ ਨਹੀਂ ਪਤਾ। ਤੇ ਆਹ ਬਾਈ ਜੀਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਮਾਛੀਵਾੜਾ ਸਾਹਿਬ ਤੋਂ ਮੇਰਾ ਵੱਡਾ ਵੀਰ ਆ, ਮੰਨ ਲਓ ਛੋਟਾ ਮੰਨ ਲਓ, ਇਹ ਪਹੁੰਚਿਆ ਅੱਜ ਬਹੁਤ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰਾ ਆਪਦੇ ਵੀਰ ਦਾ ਮਾਨ ਸਨਮਾਨਿਤ ਕਰਨ, ਜੋ ਕਿ ਚਾਂਦੀ ਦੇ ਪੁਰਾਣੇ ਸਿੱਕਿਆਂ ਦੇ ਨਾਲ। ਬਹੁਤ ਬਹੁਤ ਸਵਾਗਤ, ਧੰਨਵਾਦ ਕਰਦਾ ਮੇਰੇ ਵੀਰ ਦਾ।
ਧੰਨਵਾਦ ਕਰਦੇ ਹਾਂ
ਵਾਹ ਜੀ, ਆਹ ਫੋਟੋ ਖਿੱਚ ਲਓ ਜੀ। ਇਹ ਜੀ ਆ ਬਾਈ ਦੇ ਲਾ ਆ ਲਾਓ ਜੀ।
ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਦੱਸੋ ਬਾਈ ਜੀ ਨੂੰ ਕਿਵੇਂ ਆਏ ਆਪਾਂ ਉਰੇ ਜੀ?
ਆਹ ਮਾਛੀਵਾੜੇ ਮਾਛੀਵਾੜਾ ਸਾਹਿਬ ਤੋਂ ਨਾ ਰਾਜੂ ਨੂੰ ਕਾਫੀ ਕਾਫੀ ਸਮਾਂ ਤੋਂ ਮੈਂ ਇਹਨੂੰ ਮਤਲਬ ਕਿ ਇਹਦੀ ਵੀਡੀਓ ਦੇਖ ਰਿਹਾ ਸੀਗਾ ਅਤੇ ਮੇਰਾ ਮਨ ਕੀਤਾ ਵੀ ਇਹਨੂੰ ਮੈਂ ਕੋਈ ਸਨਮਾਨਿਤ ਕਰਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਨੂੰ ਚਾਂਦੀ ਦੇ ਸਿੱਕੇ ਜੋ ਕਿ ਅਠਾਰਾਂ ਸੌ ਛਿਹੱਤਰ ਦੇ ਸੰਨ ਦੇ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਕੰਮ ਕੀ ਹੈ ਆਪਣਾ ਜੀ, ਕੰਮ ਦੀ ਗੱਲ?
ਆਪਣਾ ਸਰਾਫੀ ਦਾ ਕੰਮ ਆ, ਜੁੱਲਰ ਆਪਣਾ ਜਗਦੰਬੇ ਜੁੱਲਰ ਦੁਕਾਨ ਆ ਮਾਛੀਵਾੜਾ ਸਾਹਿਬ ਗਾਂਧੀ ਚੌਂਕ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ ਜੀ। ਤੇ ਆਪਣੇ ਯਾਨੀ ਕਿ ਇਹ ਪੁਰਾਣੇ ਸਿੱਕੇ ਨੇ ਨਾ ਜੀ, ਇਹ ਪੁਰਾਣੇ ਸਿੱਕੇ ਆ ਚਾਂਦੀ ਦੇ।
ਪੁਰਾਣੇ ਸਿੱਕੇ ਆ,
ਬਾਈ ਆਹ ਦਿਖਾ ਦਿਓ ਬਾਈ, ਦੇਖ ਸਕਦੇ ਹੋ ਜੀ ਪੁਰਾਣੇ ਸਿੱਕਿਆਂ ਦੇ ਨਾਲ ਸਨਮਾਨ ਜਿਹੜਾ ਕੀਤਾ ਗਿਆ ਰਾਜੂ ਦਾ।
ਅਠਾਰਾਂ ਸੌ ਛਿਹੱਤਰ ਸੰਨ ਦੇ ਆ।
ਠੀਕ ਹੈ ਜੀ, ਕਿਵੇਂ ਲੱਗਿਆ ਰਾਜੂ ਫਿਰ ਬਾਈ?
ਇਹ ਜੀ ਬਹੁਤ ਵਧੀਆ ਲੱਗਿਆ ਜੀ। ਅਠਾਰਾਂ ਸੌ ਸਨ ਸੱਤਰ ਦੇ ਬਹੁਤ ਪੁਰਾਣੇ ਨੇ, ਅੰਗਰੇਜ਼ ਸਰਕਾਰ ਵਕਤ ਦੇ ਸਿੱਕੇ ਨੇ ਜੀ ਇਹ ਪੁਰਾਣੇ, ਤੇ
ਹਾਂਜੀ,
ਮਲਕਾ ਦੇ।
ਇੱਕ ਮਲਕਾਂ ਦੇ ਰੁਪਈਏ ਨੇ, ਤੇ ਇੱਕ ਬਾਹਰਲੇ ਮੁਲਕ ਦਾ ਵੀ ਬਾਈ ਨੇ ਮੈਨੂੰ ਲਿਆ ਕੇ ਦਿੱਤਾ ਹੈ।
ਠੀਕ ਹੈ ਜੀ,
ਤੇ ਇਹਨਾਂ ਦਾ ਕੰਮ ਹੈ ਜੋ ਕਿ ਸੁਨਿਆਰੇ ਦਾ ਕੰਮ ਹੈ, ਟੂਮ ਗਹਿਣਿਆਂ ਦਾ।
ਹਾਂ ਜੀ,
ਇਹਨਾਂ ਦੀ ਬਹੁਤ ਵੱਡਾ ਸ਼ੋਰੂਮ ਹੈ ਮਾਛੀਵਾੜੇ ਦੇ ਵਿੱਚ, ਬਹੁਤ ਵੱਡੀ ਦੁਕਾਨ ਹੈ।
ਠੀਕ ਹੈ ਜੀ,
ਤੇ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਮਹਾਰਾਜ ਤਰੱਕੀਆਂ ਬਖਸ਼ੇ। ਇਹਨਾਂ ਦੀਆਂ ਇੱਕ ਦੁਕਾਨਾਂ ਤੋਂ ਅਠਾਰਾਂ ਸੌ ਦੁਕਾਨਾਂ ਬਣ ਜਾਣ, ਸਾਡੀਆਂ ਦੁਆਵਾਂ ਗਰੀਬਾਂ ਦੀਆਂ ਇਹਨਾਂ ਨੂੰ ਲੱਗ ਜਾਣ।
ਸਹੀ ਗੱਲ ਹੈ, ਸਹੀ ਗੱਲ ਹੈ।
ਬਾਈ ਦਾ ਧੰਨਵਾਦ, ਸਵਾਗਤ ਕਰਦਾ ਮੈਂ ਸਾਡੇ ਲੌਂਗੋਵਾਲ ਮੰਡੀ ਦੇ ਵਿੱਚ ਪਹੁੰਚਣ ਵਾਸਤੇ। ਬਹੁਤ ਬਹੁਤ ਸਾਰੀ ਸੁੱਚੀ ਟੀਮ ਦਾ ਧੰਨਵਾਦ ਜਿੰਨੀ ਕਿ ਆਪਣੀ ਵੀਡੀਓ ਬਣਾ ਰਹੀ ਹੈ।
ਧੰਨਵਾਦ ਧੰਨਵਾਦ
ਸਾਰੇ ਚੈਨਲਾਂ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ।
ਹਾਂਜੀ ਬਾਈ ਜੀ, ਖੁਸ਼ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਤੁਹਾਨੂੰ ਸ਼ੌਂਕ ਜਾਗਿਆ ਬਾਈ ਜੀ ਮੇਰੇ ਬਾਰੇ?
ਬਸ ਤੁਹਾਡੀ ਵੀਡੀਓ ਦੇਖ ਕੇ ਤੇਰੀ ਵੀਡੀਓ ਦੇਖ ਕੇ ਤੇਰੀ
ਮੈਂ ਤਾਂ ਇੱਕ ਗਰੀਬ ਜਿਹਾ ਟੈਂਪਰੇਰੀ ਜਿਹਾ ਬੰਦਾ, ਬੌਲਾ ਜਿਹਾ ਬੰਦਾ।
ਬੱਕਰੇ ਰੱਖੇ ਹੋਏ ਆਪਣੇ ਕੋਲੇ ਜਾਂ ਫਿਰ ਨਾ ਜੀ?
ਕੋਈ ਬੱਕਰੀ ਨਹੀਂ ਲੱਗੇ, ਘੋੜਿਆਂ ਦਾ ਆਪਣੇ ਕੋਲ ਹੈਗਾ ਫਾਰਮ, ਘੋੜੇ ਦਾ ਫਾਰਮ ਹੈਗਾ।
ਘੋੜਿਆਂ ਦਾ। ਠੀਕ ਠੀਕ,
ਕੋਈ ਨਹੀਂ ਜੀ, ਮਹਾਰਾਜ ਨੇ ਸੁੱਖ ਰੱਖੀ। ਸਾਨੂੰ ਥੋੜੇ ਜਿਹੇ ਦਿਨਾਂ ਨੂੰ ਕੁਛ ਤੁਸੀਂ ਟਾਈਮ ਦਿਓ, ਅਸੀਂ ਤੁਹਾਡੇ ਘੋੜਿਆਂ ਦੇ ਫਾਰਮ ਤੇ ਮੈਂ ਤੇ ਬਾਈ ਤਰਸੇਮ
ਹੂੰ
ਹਾਂ ਜੀ।
ਵੱਡਾ ਚੈਨਲ ਲੈ ਕੇ ਇਹਨਾਂ ਦਾ ਆਵਾਂਗੇ, ਉਹਦੇ ਤੇ ਤੁਹਾਡੀ ਵੀਡੀਓ ਪਾ ਕੇ ਅਸੀਂ ਜੀ ਸਾਰੇ ਦੇਸੀ ਪਰਦੇਸੀ ਚੜਾ ਕੇ ਆਵਾਂਗੇ।
ਹੂੰ ਓਕੇ ਜੀ।
ਸਾਨੂੰ ਜੀ ਇੱਕ ਦਿਨ ਵਿਹਲੇ ਟਾਈਮ, ਮੰਗਲਵਾਰ ਜਾਂ ਸੋਮਵਾਰ ਨੂੰ ਟਾਈਮ ਦਿਓ ਜੀ ਕੁਛ ਦਿਨਾਂ ਦੇ ਵਿੱਚ।
ਹੂੰ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਨੂੰ।